ਤੇ ਬਾਕੀ ਆਪਾਂ ਪਹਿਲਾਂ ਗੱਲਾਂ ਕਰਦੇ ਸੀ ਨਾ ਵੀ ਮੱਝ ਬੱਕਰੀਆਂ ਨਾਲ ਬਾਹਰ ਜਾਂਦੀ ਆ,
ਹਾਂਜੀ ਹਾਂ ਜੀ, ਬਾਹਰ ਅੰਦਰ ਤੁਰ ਫਿਰ ਕੇ ਆਉਂਦੀ ਹੈ ਜੀ, ਆਪੇ ਚਰ ਕੇ ਬਾਹਰ।
ਆਪੇ ਚਰ ਕੇ ਵੀ ਜ਼ਿਆਦਾਤਰ ਬੰਨੀ ਨਹੀਂ ਰਹਿੰਦੀ ਇਹ। ਇਹ ਬੱਕਰੀਆਂ ਨਾਲ ਜਾਂਦੀ ਹੈ ਜੀ ਮੱਝ।
ਹਾਂਜੀ ਹਾਂ।
ਫਿਰ ਬੱਕਰੀਆਂ ਤੋਂ ਡਰਦੀ ਡੁਰਦੀ ਨਹੀਂ?
ਨਾ ਜੀ ਨਾ, ਨਾ ਬੱਕਰੀਆਂ ਨੂੰ ਮਾਰਦੀ ਹੈ।
ਹਾਂ
ਇਹ ਬੱਚੇ ਹੀ ਉੱਤੇ ਆਪਣੇ ਘਰ ਦੇ ਜਵਾਕ ਹੀ ਉੱਤੇ ਬੈਠੇ ਰਹਿੰਦੇ ਆ ਜੀ ਇਹਦੇ। ਖੁਰਾਕ ਜੀ ਸਾਡੇ ਕੋਲ ਤਾਂ ਵੜੇਵੇਂ ਤੇ ਛੋਲਿਆਂ ਦਾ ਦਾਣਾ ਤੇ ਸਰ੍ਹੋਂ ਦੀ ਖਲ ਤੇ ਕਣਕ ਦਾ ਦਾਣਾ ਆਹੀ ਪਾਉਂਦੇ ਆ।
ਹਾਂ, ਆਹੀ ਫੀਡ ਵਗੈਰਾ ਕੋਈ ਉਹ ਨਹੀਂ,
ਨਾ ਫੀਡ ਫੂਡ ਕਦੇ ਨਹੀਂ ਅਸੀਂ ਪਾਇਆ ਜੀ, ਆਹੀ ਵੰਡ ਪਾਉਂਦੇ।
ਆਹੀ ਵੰਡ ਪਾਉਂਦੇ ਬਸ। ਇਹ ਘਰੇ ਕਿੰਨਾ ਦੁੱਧ ਦਿੰਦੀ ਹੈ ਜੀ?
ਘਰੇ ਸਤਾਈ ਪਲੱਸ ਹੋ ਜਾਂਦਾ ਜੀ।
ਸਤਾਈ ਪਲੱਸ ਹੋ ਜਾਂਦਾ। pdfa mela ਦੇ ਵਿੱਚ ਖੜੇ ਆ ਬਾਈ, ਤੁਹਾਨੂੰ ਮੱਝ ਦਿਖਾਉਂਦੇ ਆ ਇੱਕ ਜਮਾਂ ਨਾਰਮਲ ਬੰਦਿਆਂ ਲਵੇ ਮੱਝ ਆ ਤੇ ਨਾਰਮਲ ਖੁਰਾਕ ਤੇ ਚੱਲਦੀ ਆ ਇਹ।
ਦਾਣੇ ਤੇ ਹੈ ਜੀ।
ਤੇ ਇਹ ਮੱਝ ਨੇ ਜਿਹੜਾ ਦੁੱਧ ਕੱਢਿਆ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਬਾਕੀ ਗੱਲਬਾਤ ਤੁਹਾਡੀ ਬਜ਼ੁਰਗਾਂ ਨਾਲ ਕਰਾਉਂਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਜੀ ਆਪਣਾ?
ਨਾਰਾ ਪਿੰਡ ਹੈ ਜੀ, ਸਰਦੂਲਗੜ੍ਹ ਜੀ।
ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਜੀ।
ਹਾਂਜੀ
ਜ਼ਿਲ੍ਹਾ ਮਾਨਸਾ ਪੈਂਦਾ। ਇਹ ਮੱਝ ਬਾਰੇ ਦੱਸੋ ਜੀ, ਆਪਣੇ ਘਰ ਦੀ ਆ ਜੀ ਇਹ?
ਹਾਂਜੀ, ਘਰ ਦੀ ਮੱਝ ਹੈ ਜੀ।
ਜੇ ਪਰਚੇਜ ਕੀਤੀ ਸੀ ਜਾਂ ਵੀ ਸ਼ੁਰੂ ਤੋਂ ਹੀ ਘਰ ਦੀ ਆ?
ਨਹੀਂ, ਪਰਚੇਜ ਕੀਤੀ ਜੀ,
ਅੱਛਾ, ਕਿੱਥੋਂ ਕੀਤੀ ਸੀ ਜੀ?
ਹਰਿਆਣੇ ਚੋਂ ਲਿਆਂਦੀ।
ਹਰਿਆਣੇ ਚੋਂ ਲਿਆਂਦੀ ਸੀ। ਕਿੰਨਵੇਂ ਸੂਏ ਲਿਆਂਦੀ ਸੀ ਜੀ ਮੱਝ ਇਹ?
ਦੂਜੇ ਸੂਏ ਜੀ।
ਦੂਜੇ ਸੂਏ ਮੱਝ ਲਿਆਂਦੀ ਸੀਗੀ। ਤੇ ਤੁਹਾਨੂੰ ਪਹਿਲਾਂ ਮੱਝ ਦਿਖਾ ਦਿੰਨੇ ਆ। ਤੇ ਇਹਦਾ ਪਹਿਲਾਂ ਵੀ ਰਿਕਾਰਡ ਹੋਇਆ ਹੋਇਆ ਦੁੱਧ ਜੀ?
ਹਾਂਜੀ, ਹਿਸਾਰ ਤੋਂ ਬਾਈ ਲੀਟਰ ਦਾ।
ਠੀਕ ਹੈ, ਪਹਿਲਾਂ ਵੀ ਬਈ ਰਿਕਾਰਡ ਵਾਲੀ ਮੱਝ ਹੀ ਹੈ ਇਹ, ਇਹਨਾਂ ਨੇ ਦੇਖ ਕੇ ਲਿਆਂਦੀ ਸੀਗੀ। ਤੇ ਹੁਣ ਕਿੰਨੇ ਦੁੱਧ ਤੇ ਚੱਲਦੀ ਹੈ ਜੀ ਇਹ?
ਹੁਣ ਚੱਲਦੀ ਛੱਬੀ ਲੀਟਰ ਤੇ।
ਛੱਬੀ ਕਿੱਲੋ ਤੇ।
ਹਾਂਜੀ,
ਠੀਕ ਹੈ, ਤੇ ਬਈ ਛੱਬੀ ਕਿੱਲੋ ਦੁੱਧ ਕੱਢਿਆ। ਬਾਕੀ ਤੁਸੀਂ
ਚੌਵੀ ਤੇਈ ਕਿੱਲੋ ਬਰਦਾ ਧਨੌਲੇ ਵੀ ਕੱਢਿਆ ਸੀ ਪਿਛਲੀ ਵਾਰ।
ਪਿਛਲੀ ਵਾਰ ਉਦੋਂ ਥੋੜ੍ਹੀ ਦਿੱਕਤ ਹੋ ਗਈ ਸੀ ਨਾ, ਕੋਲੋਂ ਮੱਝਾਂ ਖੁੱਲ੍ਹ ਗਈਆਂ ਸੀ, ਪਾਣੀ ਨਹੀਂ ਪੀਤਾ ਸੀ ਇੱਕ ਤਾਂ।
ਹਾਂ ਹਾਂ, ਪਾਣੀ ਨਹੀਂ ਪੀਤਾ ਸੀ ਉਦੋਂ ਇੱਥੇ ਆ ਕੇ। ਹਾਂਜੀ
ਹੂੰ, ਤੇ ਹੁਣ ਐਤਕੀ ਤਾਂ ਵਧੀਆ ਚੱਲੀ ਆ।
ਹਾਂਜੀ ਹਾਂ, ਵਧੀਆ ਚੱਲੀ ਹੈ।
ਠੀਕ ਆ ਜੀ। ਤੇ ਇਹ ਮੱਝ ਬਾਰੇ ਬਈ ਤੁਹਾਨੂੰ ਦੱਸ ਦਈਏ, ਜਮਾਂ ਨਾਰਮਲ ਖੁਰਾਕ ਤੇ ਆ। ਤੇ ਘਰੇ ਜਿਹੜਾ ਇਹ ਘਰੇ ਕਿੰਨਾ ਦੁੱਧ ਦਿੰਦੀ ਹੈ ਜੀ?
ਘਰੇ ਸਤਾਈ ਪਲੱਸ ਹੋ ਜਾਂਦਾ ਜੀ।
ਸਤਾਈ ਪਲੱਸ ਹੋ ਜਾਂਦਾ। ਤੇ ਬਾਕੀ ਆਪਾਂ ਪਹਿਲਾਂ ਗੱਲਾਂ ਕਰਦੇ ਸੀ ਨਾ ਵੀ ਮੱਝ ਬੱਕਰੀਆਂ ਨਾਲ ਬਾਹਰ ਜਾਂਦੀ ਆ,
ਹਾਂਜੀ ਹਾਂਜੀ, ਬਾਹਰ ਅੰਦਰ ਤੁਰ ਫਿਰ ਕੇ ਆਉਂਦੀ ਹੈ ਜੀ, ਆਪੇ ਚਰ ਕੇ ਬਾਹਰ।
ਆਪੇ ਚਰ ਕੇ ਵੀ ਜ਼ਿਆਦਾਤਰ ਬੰਨੀ ਨਹੀਂ ਰਹਿੰਦੀ ਇਹ। ਇਹ ਬੱਕਰੀਆਂ ਨਾਲ ਜਾਂਦੀ ਹੈ ਜੀ ਮੱਝ।
ਹਾਂਜੀ ਹਾਂ।
ਫਿਰ ਬੱਕਰੀਆਂ ਤੋਂ ਡਰਦੀ ਡੁਰਦੀ ਨਹੀਂ?
ਨਾ ਜੀ ਨਾ, ਨਾ ਬੱਕਰੀਆਂ ਨੂੰ ਮਾਰਦੀ ਹੈ।
ਹਾਂ,
ਇਹ ਬੱਚੇ ਹੀ ਉੱਤੇ ਆਪਣੇ ਘਰ ਦੇ ਜਵਾਕ ਹੀ ਉੱਤੇ ਬੈਠੇ ਰਹਿੰਦੇ ਆ ਜੀ ਇਹਦੇ।
ਇਹਦੇ ਉੱਤੇ ਬੈਠ ਰਹਿੰਦੇ ਆ।
ਹਾਂਜੀ ਹਾਂ, ਕੁਛ ਨਹੀਂ ਲਾ
ਠੀਕ ਹੈ, ਇਹ ਠੰਡੀ ਸੀਲ ਮੱਝ ਆ ਬਈ ਜਮਾਂ। ਤੇ ਆਹ ਕਾਫ ਮਗਰ ਕੀ ਹੈ, ਕੱਟੀ ਆ ਕਿ ਕੱਟਾ ਜੀ?
ਕੱਟਾ ਹੈ ਜੀ, ਇਹ ਕੋਹਿਨੂਰ ਦਾ ਜੀ।
ਇਹ ਕੱਟਾ ਗਾ ਹੈ। ਠੀਕ ਆ। ਇਹਦੀ ਕੋਈ ਕੱਟੀ ਆਈ ਹੈ ਜੀ ਆਪਣੇ ਲਵੇ?
ਨਾ, ਆਪਣੇ ਲਵੇ ਕੱਟੀ ਨਹੀਂ ਜੀ।
ਕੱਟੀ ਦਿੱਤੇ ਨੇ ਨੇ। ਕਿੰਨੇ ਸੂਏ ਹੋ ਗਏ ਜੀ ਆਪਣੇ ਲਵੇ?
ਕੱਟੇ ਤਿੰਨ ਕੱਟੇ ਦਿੱਤੇ ਆ ਜੀ।
ਤਿੰਨ ਸੂਏ ਹੋ ਗਏ ਆਪਣੇ ਲਵੇ?
ਹਾਂਜੀ, ਤਿੰਨ ਸੂਏ, ਚੌਥੇ ਸੂਏ ਹੋ ਗਈ ਹੁਣ।
ਤਿੰਨ ਸੂਏ ਹੋ ਗਏ, ਚੌਥੇ ਸੂਏ ਆ। ਹੁਣ ਇਹ ਗੱਭਣ ਤਾਂ ਨਹੀਂ ਹਜੇ?
ਨਾ, ਗੱਭਣ ਨਹੀਂ, ਹਾਲੇ ਤਾਂ ਮਹੀਨਾ ਡੇਢ ਕੀ ਹੋਇਆ ਸੂਈ ਨੂੰ।
ਹਜੇ ਡੇਢ ਮਹੀਨਾ ਹੋਇਆ। ਇਹ ਕਿਹੜੇ ਦਾ ਸੀਮਨ ਦਾ ਇਹ?
ਇਹ ਕੋਹਿਨੂਰ ਦਾ ਹੈ ਜੀ।
ਕੋਹੇ ਨੂਰ ਦਾ।
ਹਾਂਜੀ,
ਠੀਕ ਹੈ, ਇਹ ਕੋਹੇ। ਹੁਣ ਕਿਹੜਾ ਭਰਾਉਣਾ ਜੀ ਇਹਦੇ ਫਿਰ ਸੀਮਨ ਕੋਈ ਹੈ
ਹੁਣ ਤਾਂ ਦੇਖੋ ਕੋਈ ਵਿਚਾਰਾਂਗੇ।
ਹਜੇ? ਕੋਈ ਉਹ ਨਹੀਂ ਹੈਗਾ ਹੈ।
ਹਾਂਜੀ ਹਾਂ, ਚੰਗੇ ਦਾ ਹੀ ਭਰਾਵਾਂਗੇ ਜੀ।
ਠੀਕ ਹੈ, ਚੰਗੇ ਦੀ
ਇਹਦੇ ਤੋਂ ਬਦਲ ਕੇ ਕੋਈ ਭਰਾਵਾਂ, ਕਿਉਂ ਕੀ ਤਾਂ ਕੱਟੀ ਦੇ ਦੇ ਕੋਈ।
ਹਾਂ ਵੀ ਕੱਟੀ ਵਾਲਾ ਭਰਾ ਦੀ ਹੈ ਨਾ।
ਹਾਂਜੀ ਹਾਂਜੀ
ਠੀਕ ਹੈ।
ਦੇਉ ਖਾਦ ਖੁਰਾਕ ਕੀ ਹੈ ਜੀ ਇਹਦੀ, ਕਿੰਨੀ ਕੁ?
ਖੁਰਾਕ ਜੀ ਸਾਡੇ ਕੋਲ ਤਾਂ ਵੜੇਵੇਂ ਤੇ ਛੋਲਿਆਂ ਦਾ ਦਾਣਾ ਤੇ ਸਰ੍ਹੋਂ ਦੀ ਖਲ ਤੇ ਕਣਕ ਦਾ ਦਾਣਾ ਆਹੀ ਪਾਉਂਦੇ ਆ।
ਹਾਂ ਆਹੀ ਫੀਡ ਵਗੈਰਾ ਕੋਈ ਉਹ ਨਹੀਂ?
ਨਾ, ਫੀਡ ਫੂਡ ਕਦੇ ਨਹੀਂ ਅਸੀਂ ਪਾਇਆ ਜੀ, ਆਹੀ ਵੰਡ ਪਾਉਂਦੇ।
ਆਹੀ ਵੰਡ ਪਾਉਂਦੇ ਬਸ, ਜਮਾ ਨਾਰਮਲ।
ਹਾਂਜੀ
ਠੀਕ ਹੈ। ਤੇ ਇਹਦੇ ਨਾਲ ਹੀ ਇਹ ਛੱਬੀ ਸਤਾਈ ਕਿੱਲੋ ਦੁੱਧ ਦੇਈ ਜਾਂਦੇ,
ਹਾਂ, ਛੱਬੀ ਸਤਾਈ ਕਿਲੋ। ਘਰੇ ਅਸੀਂ ਤਾਂ ਕਦੇ ਵੇਖਿਆ ਵੀ ਨਹੀਂ ਸੀ, ਬੁੜੀਆਂ ਹੀ ਆਪ ਹੀ ਪਾਉਂਦੀਆਂ ਦਾਣਾ, ਬੁੜੀਆਂ ਚੋ ਲੈਂਦੀਆਂ ਸੀ।
ਬੁੜੀਆਂ ਚ ਆਉਂਦੀਆਂ ਸੀ।
ਇੱਥੇ ਆਹੀ ਦਿੱਕਤ ਆ ਗਈ, ਸਾਨੂੰ ਦਾਣਾ ਪਾਉਣਾ ਪੈਂਦਾ, ਉਹ ਚੋਣ ਦਾ ਕਰਕੇ ਵੀ ਫਿਰ ਘੱਟ ਜਾਂਦਾ ਪਸ਼ੂ ਦੁੱਧ।
ਹਾਂ, ਐਸੇ ਪਹਿਲਾਂ ਬਾਈ ਗੱਲਾਂ ਕਰੀ ਜਾਂਦੇ ਸੀ, ਕਹਿੰਦੇ ਵੀ ਜਿਹੜਾ ਘਰੇ ਖਾ ਖਾਂਦੀ ਸੀ ਇਹ ਖੁਰਾਕ, ਉਹ ਇੱਥੇ ਆ ਕੇ ਨੇ ਖਾਧੀ ਨਹੀਂ।
ਹਾਂ, ਉਹ ਖਾਧੀ ਨਹੀਂ ਇੱਥੇ ਆ ਕੇ, ਪਾਣੀ ਪੂਣੀ ਦੀ ਪਤਾ ਨਹੀਂ ਆ।
ਇਹ ਕੀ ਗੱਲ ਹੋ ਗਈ, ਛੱਡ ਕਿਉਂ ਗਈ ਜੀ ਫਿਰ?
ਹੁਣ ਇਹ ਬੱਝੀ ਆ, ਉੱਥੇ ਖੁੱਲੀ ਰਹਿੰਦੀ ਸੀ, ਇੱਥੇ ਤਾਂ ਹੁਣ ਇਹਨੂੰ ਕੈਦ ਹੀ ਹੈ।
ਉਹਦੇ ਖੁੱਲੀ ਰਹਿੰਦੀ ਸੀ ਨਾ ਇਹਦੇ ਕਰਕੇ। ਹੂੰ ਤੇ ਬਾਕੀ ਘਰੇ ਨਮਾਉਂਦੇ ਨਮਾਉਂਦੇ ਵੀ ਹੋਵੋਗੇ, ਇੱਥੇ ਨਮਾਉਂਦੇ ਨੇ ਨਾ?
ਹਾਂ ਜੀ, ਸੁਬਾਹ ਸੱਤ ਵਜੇ ਅਸੀਂ ਰੋਜ਼ਾਨਾ ਨਵਾ ਦੇਣਾ ਇਹਨੂੰ, ਸਿਆਲ ਹੋਵੇ ਹਾੜ ਹੋਵੇ।
ਅੱਛਾ, ਠੀਕ ਹੈ। ਤੇ ਹੁਣ ਇੱਥੇ ਨਮਾਈ ਨਹੀਂ ਤਾਂ ਕਰਕੇ ਵੀ ਮਾੜਾ ਮੋਟਾ ਫਰਕ ਪੈ ਗਿਆ ਨਾ।
ਹਾਂ ਜੀ, ਹੁਣ ਪੰਜ ਦਿਨ ਹੋ ਗਏ ਨਵਾ ਹੀ ਨਹੀਂ, ਛੇ, ਉਹਦਾ ਕਰਕੇ ਨਹਾਉਣ ਨਾਲ ਪਸ਼ੂ ਦਾ ਫਰਕ ਤਾਂ ਪੈ ਹੀ ਜਾਂਦਾ।
ਹੂੰ ਠੀਕ ਹੈ। ਤੇ ਹੁਣ ਇਹ ਮਿਲਕ ਬਿਊਟੀ 'ਚ ਵੀ ਪਾਵਾਂਗੇ ਕੰਪੀਟੀਸ਼ਨ 'ਚ, ਤੇ ਉਹ 'ਚ ਵੀ ਪਾਵਾਂਗੇ ਨਾ।
ਹਾਂ ਜੀ, ਪਾਵਾਂਗੇ।
ਠੀਕ ਹੈ। ਤੇ ਬਾਕੀ ਬਈ ਮੱਝ ਦੀ ਬਣਤਰ ਦੇਖ ਲਓ ਤੁਸੀਂ, ਜਿਹੜੀਆਂ ਦੁੱਧ ਦੇਣ ਵਾਲੀਆਂ ਮੱਝਾਂ ਹੁੰਦੀਆਂ ਨੇ ਉਹ ਕਿਵੇਂ, ਜੇ ਇਹ ਨਾ ਵਾਲੀ ਜੇ ਤੇ ਜ਼ੋਰ ਹੋਰ ਦੇਣਾ ਹੋਵੇ, ਇਹ ਮੈਨੂੰ ਲੱਗਦਾ ਤੀਹ ਪਲੱਸ ਕਰ ਜੂ ਹਨਾ ਜੀ?
ਹਾਂ ਜੀ ਹਾਂ, ਹਾਂ ਜੀ ਹਾਂ, ਜਿਵੇਂ ਦੂਜਿਆਂ ਨੇ ਨਾਲਾਂ ਨੂਲਾਂ ਦੇਈ ਗਏ ਆ, ਕੁਛ ਦੇਈ ਗਏ ਸਾਰਾ ਕੁਛ, ਉਵੇਂ ਤਾਂ ਤੀਹ ਤੋਂ ਪਲੱਸ ਜਾਊ।
ਹੂੰ ਤੀਹ ਤੋਂ ਪਲੱਸ ਵਗ ਜੂ।
ਹਾਂ ਜੀ,
ਠੀਕ ਹੈ। ਤੇ ਖੁਰਾਕ ਜਮਾਂ ਨਾਰਮਲ ਹੀ ਹੈ ਤੁਹਾਡੀ ਹਨਾ?
ਖੁਰਾਕ ਨਾਰਮਲ ਹੀ ਹੈ ਜੀ।
ਹੂੰ ਤੇ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।